ਚਾਇਨਾ ਦੀ ਡੋਰ ਤੇ ਉਂਝ ਪਾਬੰਦੀ ਵੀ ਹੈ ਤੇ ਖਤਰਨਾਕ ਵੀ ਬੜੀ ਆ। ਵੀ ਥੋੜੇ ਕੁ ਦਿਨ ਪਹਿਲਾਂ ਅਸੀਂ ਦੇਖਿਆ ਸੋਸ਼ਲ ਮੀਡੀਆ ਤੇ ਇੱਕ ਛੋਟੀ ਬੱਚੀ ਦਾ ਮੂੰਹ ਕੱਟਿਆ ਗਿਆ ਇੱਥੋਂ ਸਾਰਾ।
ਡੋਰ ਨਹੀਂ ਮਾੜੀ, ਥ੍ਰੈਡ ਜਿਹੜਾ ਪਲਾਸਟਿਕ ਦਾ ਥ੍ਰੈਡ ਯੂਜ਼ ਕਰਦੇ ਆ ਉਹ, ਅਸੀਂ ਕਰਦੇ ਆ ਵਰਧਮਾਨ ਦਾ ਥ੍ਰੈਡ ਯੂਜ਼।
ਚਾਇਨਾ ਡੋਰ ਤੇ ਸਰਕਾਰਾਂ ਵੀ ਪ੍ਰਸ਼ਾਸਨ ਵੀ ਸਖਤ ਆ, ਉਹ ਬੇਨਤੀ ਵੀ ਕਰਦੇ ਆ ਵੀ ਵੇਚਣੀ ਨਹੀਂ ਹੈ, ਫਿਰ ਵੀ ਦੁਕਾਨਦਾਰਾਂ ਕੋਲੇ ਪਹੁੰਚ ਜਾਂਦੀ ਆ।
ਆਂਦੀ ਤਾਂ ਹੈਗੀ ਆ ਨਾ ਜੀ ਪਿੱਛੋਂ, ਜਦੋਂ ਬਾਅਦ ਚ ਬੱਚੇ ਸਾਂਭਦੇ ਨਹੀਂ ਨਾ, ਪਤੰਗ ਬੋ ਹੋ ਜਾਂਦਾ, ਆਪਦੇ ਹੱਥੋਂ ਕੱਟ ਦਿੰਦੇ ਆ ਤੇ ਉਹ ਆ ਕੇ ਸੜਕ ਤੇ ਡਿੱਗ ਪੈਂਦੀ। ਸੜਕ ਤੇ ਡਿੱਗਣ ਨਾਲ ਫਿਰ ਕੋਈ ਭਾਈ ਭਰਾ ਲੰਘਦਾ ਤਾਂ ਉਹਦੇ ਫਿਰ ਜਾਂਦੀ ਆ, ਉਹੀ ਮਾੜੀ ਆ।
ਕਹਿਣ ਤੋਂ ਭਾਵ ਕਿ ਜਿਹੜੀਆਂ ਚਾਇਨਾ ਡੋਰ ਬਣ ਰਹੀਆਂ ਨੇ ਜਾਂ ਚਾਇਨਾ ਡੋਰ ਵਿਕ ਰਹੀ ਆ ਤਾਂ ਕਿਤੇ ਨਾ ਕਿਤੇ ਸਰਕਾਰ ਦੀ ਨਜ਼ਰ ਹੇਠ ਵੀ ਹੈਗੀ ਆ।
ਹੈਗੀ ਆ, ਲੈ ਕਿਉਂ ਨਹੀਂ ਹੈਗੀ ਜੀ। ਜਵਾਕਾਂ ਨੇ ਹੁਣ ਕਰੇਜ਼ ਬਣਾ ਲਿਆ, ਲਪੇਟਦੇ ਹੈ ਨਹੀਂਗੇ ਜਵਾਕ, ਹੱਥੋਂ ਹੀ ਕੱਟ ਦਿੰਦੇ ਆ, ਉਹੀ ਨੁਕਸਾਨ ਵੱਧ ਹੁੰਦੀ ਆ। ਉਹਦਾ ਵੀ ਕੋਈ ਪਤਾ ਨਹੀਂ ਹੈ ਵੀ ਕਿੱਥੇ ਜਾ ਕੇ ਡਿੱਗ ਪੈਣੀ ਆ।
ਜਦੋਂ ਕੋਈ ਇਸ ਤਰ੍ਹਾਂ ਦਾ ਹਾਦਸਾ ਹੋ ਜਾਂਦਾ ਕਿਸੇ ਸ਼ਹਿਰ ਦੇ ਵਿੱਚ, ਫਿਰ ਸਾਰੀ ਗੱਲ ਦੁਕਾਨਦਾਰ ਤੇ।
ਦੁਕਾਨਦਾਰ ਤੇ ਆਂਦੀ ਹੈ ਬਿਲਕੁਲ ਵੀ ਤੂੰ ਵੇਚਦਾ। ਤੁਸੀਂ ਅੱਜ ਯਕੀਨ ਮੰਨੋਗੇ ਮੇਰੇ ਤੇ ਮੇਰਾ ਗੁੱਡ ਲੱਕ ਆ, ਮੇਰੇ ਅੱਜ ਤੱਕ ਪੁਲਿਸ ਨਹੀਂ ਆਈ। ਉਹ ਮੈਨੂੰ ਟੌਟ ਭੇਜਦੇ ਆ ਵੀ ਜਵਾਕ ਭੇਜਦੇ ਆ ਵੀ ਜਾ ਪੈਸੇ ਲੈ ਤੇ ਡੋਰ ਲੈ ਕੇ ਆ, ਤੇ ਮੇਰੇ ਕੋਲ ਹੁੰਦੀ ਨਹੀਂ।
ਕੀ ਪਤਾ ਪੁਲਿਸ ਨਾਲ ਸੈਟਿੰਗ ਹੋਵੇ।
ਨਿਗਾਹ ਥੱਲੇ ਤਾਂ ਹੈਗੀ ਆ ਨਾ, ਜਦੋਂ ਬਿੱਲ ਕੱਟਿਆ ਜਾਂਦਾ ਉਦੋਂ ਕਿਉਂ ਨਹੀਂ ਰੋਕਦੇ? ਤਾਂ ਆਨਲਾਈਨ ਬਿੱਲ ਆ, ਸਭ ਨੂੰ ਪਤਾ ਵੀ ਇਹਨੇ ਬਿੱਲ ਕੱਟਤਾ 50,000 ਦਾ ਜਾਂ 49,000 ਦਾ ਜਾਂ ਲੱਖ ਰੁਪਏ ਦਾ ਆਪਾਂ ਬਿੱਲ ਕੱਟਦੇ ਆ, ਉਹ ਸਿੱਧਾ ਆਨਲਾਈਨ ਹੋ ਜਾਂਦਾ, ਉਹ ਕਿਸੇ ਨੂੰ ਤਾਂ ਪਤਾ ਲੱਗਦਾ ਹੀ ਆ ਨਾ ਜੀ।
ਮਨ ਚ ਉਦੋਂ ਦੁੱਖ ਜਿਹਾ ਹੁੰਦਾ ਵੀ ਯਾਰ ਇਹੋ ਜਿਹੀ ਕਮਾਈ ਨਾਲੋਂ ਤਾਂ ਥੋੜਾ ਘੱਟ ਕਮਾ ਲਈਏ, ਕਿਸੇ ਦਾ ਨੁਕਸਾਨ ਨਾ ਹੋਵੇ। ਜਦੋਂ punjab 'ਚ ਸੀਜ਼ਨ ਬਦਲਦਾ, ਰੁੱਤਾਂ ਬਦਲਦੀਆਂ ਨੇ, ਤਾਂ ਨਾਲ ਦੀ ਨਾਲ ਸਰਦੀਆਂ ਦੇ ਵਿੱਚ ਆਪਾਂ ਵੇਖਦੇ ਹਾਂ ਕਿ ਪਤੰਗਾਂ ਦਾ ਸੀਜ਼ਨ ਬੜਾ ਚੱਲਦਾ, ਪਤੰਗ ਨੂੰ ਬੜੇ ਸ਼ੌਂਕ ਨਾਲ ਉਡਾਇਆ ਜਾਂਦਾ। ਬਸੰਤ ਪੰਚਮੀ ਦਾ ਤਿਉਹਾਰ ਪਤੰਗਾਂ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਉਡਾ ਕੇ ਮਨਾਇਆ ਜਾਂਦਾ, ਲੋਕ ਡੀਜੇ ਲਾਉਂਦੇ, ਇੰਜੋਏ ਕਰਦੇ ਆ। ਪਰ ਹੁਣ ਤਾਂ ਬਸੰਤ ਪੰਚਮੀ ਵਾਲੇ ਦਿਨ ਜਿਹੜਾ ਹੈਗਾ ਮੇਲਾ ਵੀ ਲੱਗਣਾ ਇੱਕ ਸ਼ੁਰੂ ਹੋ ਗਿਆ। ਪਰ ਪਤੰਗਾਂ ਦੇ ਨਾਲ ਇੱਕ ਗੱਲਬਾਤ ਇਹ ਵੀ ਜੁੜੀ ਹੁੰਦੀ ਹੈ ਕਿ ਜਦੋਂ ਪਤੰਗਾਂ ਉਡਾਈਆਂ ਜਾਂਦੀਆਂ, ਪਤੰਗਾਂ ਬੱਚੇ ਖਰੀਦਦੇ ਆ, ਤਾਂ ਇੱਕ ਚਾਇਨਾ ਡੋਰ ਦਾ ਮਸਲਾ ਹੈ। ਚਾਇਨਾ ਡੋਰ ਵੱਡੇ ਪੱਧਰ ਤੇ punjab ਦੇ ਵਿੱਚ, ਇੰਡੀਆ ਦੇ ਵਿੱਚ ਵਿਕਦੀ ਆ, ਜਿਹੜੀ ਬਹੁਤ ਘਾਤਕ ਹੈ, ਨੁਕਸਾਨਦਾਇਕ ਹੈ ਤੇ ਲੋਕ ਜਿਹੜਾ ਹੈਗਾ ਇਹਨੂੰ ਯੂਜ਼ ਕਰਦੇ ਆ, ਆਸਾਨੀ ਨਾਲ ਮਿਲ ਵੀ ਰਹੀ ਆ ਤੇ ਇਹਦੇ ਨਾਲ ਬਹੁਤ ਸਾਰੇ ਹਾਦਸੇ ਹੁੰਦੇ ਆ। ਪਿਛਲੇ ਦਿਨੀ ਅਸੀਂ ਇੱਕ ਸੋਸ਼ਲ ਮੀਡੀਆ ਤੇ ਫੋਟੋ ਦੇਖੀ, ਇੱਕ ਲੜਕੀ ਦਾ ਚਿਹਰਾ ਕੱਟਿਆ ਗਿਆ। ਪਰ ਇਹ ਬਾਜ਼ਾਰ ਦੇ ਵਿੱਚ ਵਿਕਦੀ ਹੈ ਜਾਂ ਨਹੀਂ ਵਿਕਦੀ, ਸਰਕਾਰ ਇਸ ਤੇ ਕਿੰਨੀ ਕੁ ਸਖਤੀ ਕਰ ਰਹੀ ਹੈ, ਪ੍ਰਸ਼ਾਸਨ ਕਿੰਨੀ ਕੁ ਸਖਤੀ ਕਰ ਰਿਹਾ, ਗੱਲਬਾਤ ਕਰਾਂਗੇ। ਇੱਧਰ ਅਸੀਂ ਇੱਕ ਦੁਕਾਨ ਤੇ ਆਏ ਆ, ਬਾਈ ਜੀ ਹੋਰਾਂ ਦਾ ਬੜਾ ਸੋਹਣਾ ਕੰਮ ਆ, ਸਾਰੇ ਪਾਸੇ ਅਸੀਂ ਪਤੰਗਾਂ ਹੀ ਪਤੰਗਾਂ ਵੇਖ ਰਹੇ ਹਾਂ। ਬਾਈ ਜੀ ਕੀ ਹਾਲ ਚਾਲ ਨੇ?
ਵਧੀਆ ਵੀਰ ਜੀ।
ਸਰਦੀਆਂ ਆਉਣ ਸਾਰ ਪਤੰਗਾਂ ਦਾ ਸੀਜ਼ਨ ਸ਼ੁਰੂ ਹੋ ਜਾਂਦਾ।
ਹਾਂਜੀ ਹਾਂਜੀ, ਸ਼ੁਰੂ ਹੋ ਜਾਂਦਾ ਜੀ। ਤੇ ਜਵਾਕਾਂ ਨੂੰ ਕੁਛ ਕਰੇਜ਼ ਹੋ ਜਾਂਦਾ ਵੀ ਬਸੰਤ ਰੁੱਤ ਆ ਗਈ, ਇਸ ਕਰਕੇ ਮਾਘ ਦਾ ਮਹੀਨਾ ਚੱਲ ਪੈਣਾ, ਤੇ ਜਵਾਕ ਫਿਰ ਪਤੰਗ ਉਡਾਉਂਦੇ ਆ, ਫਨ ਕਰਦੇ ਆ।
ਅੱਛਾ, ਜਦੋਂ ਅਸੀਂ ਛੋਟੇ ਹੁੰਦੇ ਸੀ ਨਾ, ਮੇਰੇ ਯਾਦ ਆ, ਅਸੀਂ ਪਤੰਗਾਂ ਘਰੇ ਹੀ ਬਣਾ ਲੈਂਦੇ ਕਾਗਜ਼ ਦੀਆਂ, ਜਿੱਦਾਂ ਤੁਸੀਂ ਤੀਲੀਆਂ ਜੋੜ ਜੋੜ ਬਣਾਈ ਜਾਂਦੇ ਹੋ।
ਮੈਂ ਦੇਖੋ ਕਰਦਾ ਪਿਆ।
ਜਿਵੇਂ ਜਿਵੇਂ ਹਾਂ, ਜਿਵੇਂ ਜਿਵੇਂ ਹੁਣ ਥੋੜਾ ਜਿਹਾ ਜ਼ਮਾਨਾ ਹੋਰ ਮਾਡਰਨ ਹੋ ਗਿਆ, ਦੁਕਾਨਦਾਰੀ 'ਚ ਵਾਧਾ ਹੋਇਆ, ਪਤੰਗਾਂ ਸੋਹਣੀਆਂ ਸੋਹਣੀਆਂ ਕਿੰਨੇ ਡਿਜ਼ਾਈਨ ਦੇ ਹਨਾ, ਕਿੰਨੇ ਤਰ੍ਹਾਂ ਦੀਆਂ ਪਤੰਗਾਂ ਆਈਆਂ, ਵੱਡੀਆਂ ਵੱਡੀਆਂ ਪਤੰਗਾਂ, ਸਾਰਾ ਜ਼ਮਾਨਾ ਜਿਹੜਾ ਹੈਗਾ ਚੇਂਜ ਹੋ ਗਿਆ।
ਇਹ ਚੇਂਜ ਆਏ ਹੋ ਗਿਆ ਵੀਰੇ, ਅੱਜ ਕੱਲ੍ਹ ਡਿਵੈਲਪਮੈਂਟ ਹੋ ਗਈ, ਥੋੜਾ YouTube ਵੱਧ ਗਿਆ, ਸਾਰੇ ਕੰਮਾਂ ਦੇ ਨਾਲ ਵਧਣ ਨਾਲ ਫਰਕ ਤਾਂ ਪੈਂਦਾ ਹੀ ਹੈ। ਜਵਾਕ ਰੋਜ਼ ਨਵੀਂ ਤੋਂ ਨਵੀਂ ਚੀਜ਼ ਮੰਗਦੇ ਸਾਡੇ ਕੋਲ ਆ ਕੇ, ਫਿਰ ਸਾਨੂੰ ਲਿਆਉਣੀ ਪੈਂਦੀ ਆ। ਆ ਹੁਣ ਅੱਜ ਡੋਰ ਚਾਇਨਾ ਦੀ ਮੰਗਦੇ ਆ ਜਵਾਕ, ਅਸੀਂ ਦਿੰਦੇ ਹੀ ਨਹੀਂ।
ਚਾਈਨਾ ਵਾਲੀ ਡੋਰ ਦੀ ਤੁਸੀਂ ਗੱਲ ਸ਼ੁਰੂ ਕਰ ਲਈ। ਚਾਈਨਾ ਦੀ ਡੋਰ ਤੇ ਉਂਝ ਪਾਬੰਦੀ ਵੀ ਹੈ ਤੇ ਖਤਰਨਾਕ ਵੀ ਬੜੀ ਆ। ਵੀ ਥੋੜੇ ਕੁ ਦਿਨ ਪਹਿਲਾਂ ਅਸੀਂ ਦੇਖਿਆ ਸੋਸ਼ਲ ਮੀਡੀਆ ਤੇ ਇੱਕ ਛੋਟੀ ਬੱਚੀ ਦਾ ਮੂੰਹ ਕੱਟਿਆ ਗਿਆ ਇੱਥੋਂ ਸਾਰਾ।
ਡੋਰ ਨਹੀਂ ਮਾੜੀ, ਡੋਰ ਦਾ ਜਦੋਂ ਬਾਅਦ ਚ ਬੱਚੇ ਸਾਂਭਦੇ ਨਹੀਂ ਨਾ, ਪਤੰਗ ਬੋ ਹੋ ਜਾਂਦਾ, ਆਪਦੇ ਹੱਥੋਂ ਕੱਟ ਦਿੰਦੇ ਆ ਤੇ ਉਹ ਆ ਕੇ ਸੜਕ ਤੇ ਡਿੱਗ ਪੈਂਦੀ ਆ। ਸੜਕ ਤੇ ਡਿੱਗਣ ਨਾਲ ਫਿਰ ਕੋਈ ਭਾਈ ਭਰਾ ਲੰਘਦਾ ਤਾਂ ਉਹਦੇ ਫਿਰ ਜਾਂਦੀ ਆ, ਉਹੀ ਮਾੜੀ ਆ। ਡੋਰ ਦਾ ਧਾਗਾ ਵੀ ਫਿਰ ਸਕਦੀ ਆ, ਕੋਈ ਐਸੀ ਗੱਲ ਨਹੀਂ ਹੈ।
ਦੂਸਰੀ ਜਿਹੜੀ ਸਿੰਪਲ ਡੋਰ ਆ ਤੇ ਚਾਈਨਾ ਡੋਰ ਆ, ਇਹਦਾ ਕੀ ਫਰਕ ਆ?
ਇਹ ਟੁੱਟ ਜਾਂਦੀ ਆ, ਇਹ ਜਲਦੀ ਟੁੱਟ ਜਾਂਦੀ ਆ। ਜਿਹੜੀ ਆਪਣੇ ਵਾਲੀ ਡੋਰ ਆ ਨਾ, ਇੰਡੀਅਨ ਡੋਰ ਆ ਜਿਹੜੀ ਹੁਣ ਅਸੀਂ ਲਾ ਰਹੇ ਆ, ਇਹ ਡੋਰ ਜਲਦੀ ਟੁੱਟ ਜਾਂਦੀ ਆ।
ਅੱਛਾ,
ਉਹਦਾ ਨਾ ਟੁੱਟਣ ਦਾ ਕਾਰਨ ਹੀ ਉਹਨੇ ਟੁੱਟਣਾ ਨਹੀਂ।
ਉਹਦੇ ਵਿੱਚ ਇਹੋ ਜਿਹਾ ਕੀ ਪਾਇਆ ਹੁੰਦਾ?
ਪਲਾਸਟਿਕ ਥ੍ਰੈਡ, ਜਿਹੜਾ ਪਲਾਸਟਿਕ ਦਾ ਥ੍ਰੈਡ ਯੂਜ਼ ਕਰਦੇ ਆ ਉਹ, ਅਸੀਂ ਕਰਦੇ ਆ ਵਰਧਮਾਨ ਦਾ ਥ੍ਰੈਡ ਯੂਜ਼,
ਹਾਂ ਜੀ।
ਵਰਧਮਾਨ ਦਾ ਥ੍ਰੈਡ ਯੂਜ਼ ਕਰਦੇ ਆ ਅਸੀਂ।
ਪਰ ਉਹੀ ਗੱਲ ਆ ਨਾ, ਹੁਣ ਤੁਸੀਂ ਦੱਸ ਰਹੇ ਹੋ ਵੀ ਜਦੋਂ ਉਹ ਟੁੱਟ ਜਾਂਦੀ ਉਦੋਂ ਖਤਰਨਾਕ ਹੈ, ਤੇ ਡੋਰ ਨੇ ਟੁੱਟਣਾ ਤਾਂ ਹੁੰਦਾ ਹੀ ਆ।
ਨਹੀਂ, ਉਹ ਟੁੱਟਦੀ ਨਹੀਂ, ਉਹ ਟੁੱਟਦੀ ਨਹੀਂ। ਆ ਹੁਣੀ ਮੁੰਡਾ ਸਵੇਰੇ ਅਸੀਂ ਦੋਨਾਂ ਨੇ ਸੇਮ ਦੁਕਾਨਾਂ ਖੋਲੀਆਂ, ਉਹਦੀ ਦੁਕਾਨ ਤੇ ਡੋਰ ਪਈ ਸੀ, ਉਹਨੇ ਲਾਈ ਤਾਂ ਮੈਨੂੰ ਉਹਨੇ ਸਾਫ਼ ਦੱਸਿਆ, ਕਹਿੰਦਾ ਯਾਰ ਇਹ ਚਾਈਨਾ ਦੀ ਡੋਰ ਆ। ਜੇ ਉਹੀ ਡੋਰ ਇੱਧਰ ਦੋਨੇ ਪਾਸੇ ਪਈ ਹੁੰਦੀ ਤਾਂ ਕਿਸੇ ਦੇ ਵੀ ਫਿਰ ਸਕਦੀ ਸੀ। ਫਿਰ ਅਸੀਂ ਚੱਕੀ ਉਹਨੂੰ ਤੋੜ ਕੇ ਅੱਗ ਲਾਈ। ਅੱਜ ਸਵੇਰ ਦੀ ਗੱਲ ਹੀ ਆ, ਅੱਜ ਸਵੇਰ ਦੀ ਗੱਲ ਹੀ ਆ, ਮਾਰਨਿੰਗ।
ਅੱਛਾ ਅੱਛਾ, ਇੰਨੀ ਚਾਈਨਾ ਡੋਰ ਨੂੰ ਲੈ ਕੇ ਪਾਬੰਦੀ ਆ, ਚਾਈਨਾ ਡੋਰ ਤੇ ਸਰਕਾਰਾਂ ਵੀ ਪ੍ਰਸ਼ਾਸਨ ਵੀ ਸਖਤ ਆ, ਉਹ ਬੇਨਤੀ ਵੀ ਕਰਦੇ ਆ ਵੀ ਵੇਚਣੀ ਨਹੀਂ ਹੈ, ਫਿਰ ਵੀ ਦੁਕਾਨਦਾਰਾਂ ਕੋਲੇ ਪਹੁੰਚ ਜਾਂਦੀ ਆ।
ਆਂਦੀ ਤਾਂ ਹੈਗੀ ਆ ਨਾ ਜੀ ਪਿੱਛੋਂ, ਬਿੱਲ ਤਾਂ ਕੱਟਦਾ ਹੀ ਆ ਨਾ ਕੋਈ, ਬਗੈਰ ਬਿੱਲ ਤੋਂ ਤਾਂ ਸੌਦਾ ਆਂਦਾ ਹੀ ਨਹੀਂ।
ਹਾਂ ਹਾਂ
ਕੋਈ ਨਾ ਕੋਈ ਤਾਂ ਫੈਕਟਰੀ ਬਣਾਉਂਦੀ ਹੋਈ ਆ, ਸਰਕਾਰ ਦੀ ਨਿਗਾਹ ਥੱਲੇ ਤਾਂ ਹੈਗੀ ਆ ਨਾ। ਜਦੋਂ ਬਿੱਲ ਕੱਟਿਆ ਜਾਂਦਾ ਉਦੋਂ ਕਿਉਂ ਨਹੀਂ ਰੋਕਦੇ?
ਹੂੰ ਹੂੰ
ਤੁਸੀਂ ਦੱਸੋ ਮੈਨੂੰ, ਜਵਾਬ ਦਿਓ ਮੈਨੂੰ।
ਸਹੀ ਹੈ।
ਤੁਸੀਂ ਹੁਣ ਪੁੱਛਣ ਲੱਗੇ ਹੋ, ਜੇ ਤੁਸੀਂ ਮੇਰੇ ਕੋਲ ਪੁੱਛਣ ਆਏ ਹੋ ਤਾਂ ਤੁਹਾਨੂੰ ਪਤਾ ਵਾ ਵੀ ਮੈਂ ਇੱਥੇ ਕੰਮ ਕਰਦਾ ਵਾਂ, ਠੀਕ ਹੈ ਨਾ ਜੀ?
ਹੂੰ ਹੂੰ ਸਹੀ ਹੈ।
ਤੇ ਜੇ ਉਹ ਬਿੱਲ ਕੱਟਿਆ ਜਾਂਦਾ ਉਹਦਾ, ਤਾਂ ਆਨਲਾਈਨ ਬਿੱਲ ਆ, ਸਭ ਨੂੰ ਪਤਾ ਵੀ ਇਹਨੇ ਬਿੱਲ ਕੱਟਤਾ 50,000 ਦਾ ਜਾਂ 49,000 ਦਾ ਜਾਂ ਲੱਖ ਰੁਪਏ ਦਾ ਆਪਾਂ ਬਿੱਲ ਕੱਟਦੇ ਆ, ਉਹ ਸਿੱਧਾ ਆਨਲਾਈਨ ਹੋ ਜਾਂਦਾ।
ਸਹੀ ਆ।
ਉਹ ਕਿਸੇ ਨੂੰ ਤਾਂ ਪਤਾ ਲੱਗਦਾ ਹੀ ਆ ਨਾ ਜੀ।
ਕਹਿਣ ਤੋਂ ਭਾਵ ਕਿ ਜਿਹੜੀਆਂ ਚਾਇਨਾ ਡੋਰ ਬਣ ਰਹੀਆਂ ਨੇ ਜਾਂ ਚਾਇਨਾ ਡੋਰ ਵਿਕ ਰਹੀ ਆ, ਤਾਂ ਕਿਤੇ ਨਾ ਕਿਤੇ ਸਰਕਾਰ ਦੀ ਨਜ਼ਰ ਹੇਠ ਵੀ ਹੈਗੀ ਆ।
ਹੈਗੀ ਆ, ਲੈ ਕਿਉਂ ਨਹੀਂ ਹੈਗੀ ਜੀ? ਤੁਸੀਂ ਆਪ ਸੋਚੋ, ਜਦੋਂ ਬਿੱਲ ਕੱਟਿਆ ਜਾਂਦਾ ਉਹ ਕਾਹਦੇ ਲਈ ਬਿੱਲ ਕੱਟਿਆ ਜਾਂਦਾ? ਜਾਂ ਇਹ ਬਿੱਲ ਦੇ ਅੰਡਰ ਕੱਟੀ ਜਾਂਦੀ ਆ ਵੀ ਬਿੱਲ ਕੱਟਿਆ ਨਹੀਂ ਜਾਂਦਾ ਤਾਂ ਅੰਡਰ ਵਿਕ ਰਹੀਆਂ ਨੇ।
ਜਦੋਂ ਕੋਈ ਇਸ ਤਰ੍ਹਾਂ ਦਾ ਹਾਦਸਾ ਹੋ ਜਾਂਦਾ ਕਿਸੇ ਸ਼ਹਿਰ ਦੇ ਵਿੱਚ, ਫਿਰ ਸਾਰੀ ਗੱਲ ਦੁਕਾਨਦਾਰ ਤੇ।
ਦੁਕਾਨਦਾਰ ਤੇ ਆਂਦੀ ਹੈ ਬਿਲਕੁਲ ਵੀ ਤੂੰ ਵੇਚਦਾ, ਸਾਡੀ ਤਲਾਸ਼ੀ ਲਓ, ਜੋ ਮਰਜ਼ੀ ਕਰੋ। ਅਸੀਂ ਇਸ ਗੱਲ ਨੂੰ ਬਹੁਤ ਜ਼ਿਆਦੇ, ਮੈਂ ਤਾਂ ਤੁਸੀਂ ਅੱਜ ਯਕੀਨ ਮੰਨੋਗੇ ਮੇਰੇ ਤੇ ਮੇਰਾ ਗੁੱਡ ਲੱਕ ਆ, ਮੇਰੇ ਅੱਜ ਤੱਕ ਪੁਲਿਸ ਨਹੀਂ ਆਈ। ਮੈਨੂੰ ਨਹੀਂ ਪਤਾ ਕਿਉਂ ਨਹੀਂ ਆਈ, ਵੀ ਉਹ ਇਹ ਸੋਚਦੇ ਆ ਵੀ ਉਹ ਮੈਨੂੰ ਟੌਟ ਭੇਜਦੇ ਆ, ਵੀ ਜਵਾਕ ਭੇਜਦੇ ਆ ਵੀ ਜਾ ਪੈਸੇ ਲੈ ਤੇ ਡੋਰ ਲੈ ਕੇ ਆ, ਤੇ ਮੇਰੇ ਕੋਲ ਹੁੰਦੀ ਨਹੀਂ।
ਕੀ ਪਤਾ ਪੁਲਿਸ ਨਾਲ ਸੈਟਿੰਗ ਹੋਵੇ।
ਨਾ ਜੀ ਨਾ, ਇਹ ਕੰਮ ਹੀ ਨਹੀਂ ਕਰਦੇ। ਮੇਰੇ ਜਵਾਕ ਖੁਦ ਆਪਦੇ ਜਵਾਕ ਹੈਗਾ, ਮੈਂ ਜਵਾਕ ਨੂੰ ਆਪਦੇ, ਮੇਰਾ ਜਵਾਕ ਖੁਦ ਕੋਠੇ ਤੋਂ ਡਿੱਗ ਪਿਆ। ਮੇਰਾ ਖੁਦ 22 ਸਾਲ ਦਾ ਮੁੰਡਾ ਪਤੰਗ ਚੜਾਉਂਦਿਆ ਉਹਨੇ ਕੋਠੇ ਛੱਪੜ ਤੇ ਛਾਲ ਮਾਰੀ।
ਜੀ, ਪਤੰਗ ਚੜਾਉਂਦੇ ਆ।
ਮੈਂ ਕਿਹਾ ਤੂੰ ਮੇਰੇ ਤੋਂ ਜਿੰਨੇ ਮਰਜ਼ੀ ਪਤੰਗ ਲੁੱਟਣ ਦੀ ਖਾਤਰ ਉਹਨੇ ਛਾਲ ਮਾਰੀ। ਸੈਟਿੰਗ ਸ਼ੂਟਿੰਗ ਦਾ ਛੱਡ ਦਿਓ ਗੱਲ, ਤੁਸੀਂ ਗੱਲ ਕਹੀ ਆ ਵੀ ਪੁਲਿਸ ਨਾਲ ਸੈਟਿੰਗ ਨਾ, ਮਤਲਬ ਕਿ ਬਈ ਇਹ ਗੱਲ ਬਿਲਕੁਲ ਸਹੀ ਆ ਵੀ ਮੈਂ ਡੋਰ ਹੁਣ ਜਿਨ੍ਹਾਂ ਦੇ ਪਰਚੇ ਹੋਏ ਆ, ਮੈਨੂੰ ਕਿੰਨਾ ਸਾਲ, ਮੈਨੂੰ 20 ਸਾਲ ਹੋਏ ਕੰਮ ਕਰਦੇ ਨੂੰ।
ਅੱਛਾ, ਸਾਨੂੰ ਥੋੜਾ ਡੋਰ ਬਾਰੇ ਸਮਝਾਇਓ ਆ, ਕਿਹੜੀਆਂ ਕਿਹੜੀਆਂ ਇੱਥੇ ਡੋਰਾਂ ਪਈਆਂ ਨੇ, ਇੱਕ ਇੱਕ ਕੱਢ ਲਓ ਤੁਸੀਂ ਇਹਨਾਂ ਕੋਲ।
ਹਲੋ, ਆਹ ਹੈਗੀ ਆ ਜੀ 12 ਤਾਰੀ ਡੋਰ ਆ, ਇਹ ਬਹੁਤ ਵਧੀਆ ਡੋਰ ਆ। ਜਿਹੜੀ ਆਹ ਡੋਰ ਆ, ਇੱਕ ਆ ਵੀ 12 ਤਾਰੀ ਨਵੀਂ ਆਈ ਆ ਡੋਰ, ਇਹ ਬਹੁਤ ਵਿਕ ਰਹੀ ਆ। ਤੇ ਆਮ ਜਿਹੜੀਆਂ ਡੋਰਾਂ ਨੇ, ਮਤਲਬ ਕਿ ਰੈੱਡ ਪਾਂਡਾ, ਬਲੈਕ ਪੈਂਥਰ ਤੇ ਗੋ ਇੰਡੀਆ ਗੋ, ਇਹ ਸਾਰੀਆਂ ਡੋਰਾਂ ਅਸੀਂ ਵੇਚਦੇ ਹਾਂ, ਸਾਹਮਣੇ ਪਈਆਂ ਦੇਖੋ।
ਇਹਦੀ ਲੰਬਾਈ ਕਿੰਨੀ ਹੁੰਦੀ ਆ?
ਲੰਬਾਈ ਬਹੁਤ ਹੁੰਦੀ ਆ, ਲੰਬਾਈ ਇਹਦੀ ਬਹੁਤ ਹੋਣ ਕਰਕੇ ਜਵਾਕਾਂ ਨੇ ਹੁਣ ਕਰੇਜ਼ ਬਣਾ ਲਿਆ, ਲਪੇਟਦੇ ਹੈ ਨਹੀਂਗੇ ਜਵਾਕ, ਹੱਥੋਂ ਹੀ ਕੱਟ ਦਿੰਦੇ ਆ, ਉਹੀ ਨੁਕਸਾਨ ਵੱਧ ਹੁੰਦੀ ਆ। ਉਹਦਾ ਵੀ ਕੋਈ ਪਤਾ ਨਹੀਂ ਹੈ ਵੀ ਕਿੱਥੇ ਜਾ ਕੇ ਡਿੱਗ ਪੈਣੀ ਆ।
ਕਿਉਂਕਿ ਜਦੋਂ ਕਿਤੇ ਪਤੰਗ ਚੜਾਈ ਜਾ ਰਹੀ ਹੈ ਸ਼ਹਿਰਾਂ 'ਚ, ਹੁਣ ਪਤੰਗਾਂ ਤਾਂ ਆਮ ਹੀ ਸਾਰੇ ਕਿਤੇ ਪਿੰਡਾਂ ਸ਼ਹਿਰਾਂ 'ਚ ਚੜਾਈਆਂ ਜਾ ਰਹੀਆਂ ਨੇ, ਜਦੋਂ ਡੋਰ ਟੁੱਟ ਜਾਂਦੀ ਹੈ ਜਾਂ ਕੱਟ ਦਿੱਤੀ ਜਾਂਦੀ ਹੈ ਨਾ, ਉਦੋਂ ਬਾਅਦ ਇਹ ਨਹੀਂ ਪਤਾ ਕਿਹੜੇ ਰਾਹਗੀਰ ਦਾ ਨੁਕਸਾਨ ਹੋਣਾਗਾ। ਸਾਡੇ ਅੱਖਾਂ ਦੇ ਵੇਂਹਦਿਆਂ ਵੇਂਹਦਿਆਂ ਕਈ ਬੱਚਿਆਂ ਨੂੰ ਅਸੀਂ ਦੇਖਿਆ ਜਿਨ੍ਹਾਂ ਦੀਆਂ ਚਿਹਰੇ ਕੱਟੇ ਗਏ, ਗਲੇ ਕੱਟੇ ਗਏ।
ਤੇ ਹੋਰ ਕੀ, ਸਾਨੂੰ ਵੀ ਇਸੇ ਕਰਕੇ ਹੀ ਜਾਗਰਤੀ ਮਿਲੀ ਆ ਵੀ ਸਾਡੇ ਸਾਹਮਣੇ ਕਿਸੇ ਭਾਈ ਭਰਾ ਦੇ ਫਿਰੀ ਆ, ਮੇਰੇ ਖੁਦ ਸਾਹਮਣੇ ਫਿਰੀ ਆ, ਤੇ ਇਸ ਨੂੰ ਦੇਖਦੇ ਹੋਏ ਅਸੀਂ ਨਹੀਂ ਵੇਚਦੇ।
ਮਨ 'ਚ ਉਦੋਂ ਦੁੱਖ ਜਿਹਾ ਹੁੰਦਾ ਵੀ ਯਾਰ ਇਹੋ ਜਿਹੀ ਕਮਾਈ ਨਾਲੋਂ ਤਾਂ ਥੋੜਾ ਘੱਟ ਕਮਾ ਲਈਏ, ਕਿਸੇ ਦਾ ਨੁਕਸਾਨ ਨਾ ਹੋਵੇ।
ਬਿਲਕੁਲ ਜੀ ਬਿਲਕੁਲ।
ਬਿਲਕੁਲ 100%। ਇਹ ਕੀ ਫਾਇਦਾ ਵੀ ਆਪਾਂ ਕਿਸੇ ਦਾ ਨੁਕਸਾਨ ਕਰੀਏ।
ਅੱਛਾ, ਜਿਹੜੇ ਕੋਈ ਹੋਰ, ਤੁਸੀਂ ਤਾਂ ਚਲੋ ਤੁਹਾਡੀ ਤਾਂ ਵੱਡੀ ਥੋਕ ਦੀ ਦੁਕਾਨ ਆ, ਹੋਰ ਜਿਹੜੇ ਕੋਈ ਪਿੰਡਾਂ ਦੇ ਵਿੱਚੋਂ ਜਾਂ ਕੋਈ ਉਦਾਂ ਛੋਟੇ ਦੁਕਾਨਦਾਰ ਆਉਂਦੇ ਆ, ਮੰਗਦੇ ਤਾਂ ਹੋਣੇ ਆ?
ਨਹੀਂ, ਮੇਰੇ ਤੋਂ ਨਹੀਂ ਮੰਗ, ਅੱਜ ਤੱਕ ਵੀ ਨਹੀਂ ਆ ਕੇ ਮੈਨੂੰ ਕਿਹਾ ਵੀ ਮੈਨੂੰ ਡੋਰ ਦੇ ਦੇ।
ਮੰਗਦੇ ਨਹੀਂ? ਚਾਈਨਾ ਡੋਰ
ਮੇਰੇ ਤੋਂ ਤਾਂ ਇੰਡੀਅਨ ਡੋਰ ਹੀ ਲੈ ਕੇ ਜਾਂਦੇ ਆ ਸਾਰੇ, ਜਿਹੜੇ ਆਹ ਹੁੰਦੇ ਆ, ਜਿਹੜੇ ਰੱਖਦੇ ਆ ਅਸੀਂ ਇੰਡੀਅਨ ਡੋਰ ਵਧੀਆ।
ਇਹਨਾਂ ਦੀ ਮੈਨੂਫੈਕਚਰਿੰਗ ਕਿੱਥੇ ਆ? ਲੁਧਿਆਣਾ ਹੀ ਜਾਂ ਕਿਤੇ ਹੋਰ ਆ?
ਨਹੀਂ, ਇਹ ਅੱਡ ਅੱਡ ਸ਼ਹਿਰਾਂ 'ਚ ਹੁੰਦੀ ਹੈ। ਦਿੱਲੀ ਦੇ ਵਿੱਚ ਗੁੜਗਾਉਂ, ਵੱਡੇ ਵੱਡੇ ਸ਼ਹਿਰਾਂ 'ਚ ਹੁੰਦੀ ਹੈ।
ਜੀ, ਸਹੀ ਹੈ।
ਇਹ ਜਿਹੜੀਆਂ ਡੋਰਾਂ ਨੇ ਇਹ ਟੁੱਟ ਜਲਦੀ ਜਾਂਦੀ, ਇਹਦਾ ਫਰਕ ਇਹੀ ਆ, ਉਹ ਟੁੱਟਦੀ ਨਹੀਂ।
ਸਹੀ ਹੈ। ਸੀਜ਼ਨ ਵਧੀਆ ਲੱਗੂ, ਪਤੰਗਾਂ ਦੇਖ ਕੇ ਲੱਗਦਾ।
ਹਾਂਜੀ ਹਾਂਜੀ ਹਾਂਜੀ, ਲੈ ਨਹੀਂ ਨਹੀਂ, ਕੋਈ ਗੱਲ ਹੀ ਨਹੀਂ ਹੈ, ਲੱਗੂਗਾ ਸੀਜ਼ਨ।
ਸੋ ਦੁਕਾਨਦਾਰ ਭਰਾ ਨੇ ਇੱਕ ਵੱਡਾ ਸਵਾਲ ਖੜਾ ਕਰਤਾ ਸਰਕਾਰ ਦੇ ਉੱਤੇ। ਸਰਕਾਰਾਂ ਬੜੀ ਜਾਗਰੂਕ ਕਰਦੀਆਂ ਨੇ, ਬੜੇ ਉਹ ਪ੍ਰਚਾਰ ਕਰਦੇ ਨੇ ਔਰ ਦੁਕਾਨਦਾਰਾਂ ਦੇ ਉੱਪਰ ਵੀ ਇਹ ਇੱਕ ਤਰ੍ਹਾਂ ਦਾ ਉਹ ਇਲਜ਼ਾਮ ਲਾਉਂਦੇ ਨੇ ਕਿ ਦੁਕਾਨਦਾਰ ਚਾਇਨਾ ਡੋਰ ਵੇਚਦੇ ਨੇ, ਪਰ ਦੁਕਾਨਦਾਰ ਭਰਾਵਾਂ ਨੇ ਸਿੱਧਮ ਸਿੱਧਾ ਸਵਾਲ ਕੀਤਾ ਸਰਕਾਰ ਨੂੰ। ਹੁਣ ਇਹ ਨਾ ਹੋਵੇ ਵੀ ਸਰਕਾਰਾਂ ਨੂੰ ਸਵਾਲ ਕਰਨ ਵਾਲਿਆਂ ਦੇ ਉੱਪਰ ਪਰਚੇ ਵੀ ਹੋਣ ਲੱਗ ਜਾਂਦੇ ਆ ਵੀ ਸਰਕਾਰ ਨੂੰ ਸਵਾਲ ਕਿਉਂ ਕੀਤਾ। ਭਾਈ ਮੁੱਖ ਮੰਤਰੀ ਸਾਹਿਬ ਸਵਾਲਾਂ ਤੋਂ ਵੀ ਬਹੁਤ ਭੱਜਦੇ ਨੇ, ਠੀਕ ਹੈ ਨਾ? ਸੋ ਸਰਕਾਰ ਨੂੰ ਸਵਾਲ ਆ ਵੀ ਜੇ ਚਾਇਨਾ ਡੋਰ ਕਿਤੇ ਬਣਦੀ ਆ ਜਾਂ ਵਿਕਦੀ ਆ, ਉਹਦਾ ਬਕਾਇਦਾ ਬਿੱਲ ਕੱਟਿਆ ਜਾਂਦਾ ਤੇ ਉਹ ਬਿੱਲ ਸਰਕਾਰ ਦੀ ਦੇਖ ਰੇਖ ਦੇ ਵਿੱਚ ਹੀ ਅੱਗੇ ਕੱਟਿਆ ਜਾਂਦਾ, ਤੇ ਸਰਕਾਰ ਜੇ ਕਿਤੇ ਇਸ ਦੀ ਪੂਰੀ ਪੜਤਾਲ ਕਰੇ, ਕੌਣ ਬਣਾਉਂਦਾ, ਕਿੱਥੋਂ ਵਿਕਦੀ ਆ, ਤਾਂ ਇਸ ਤੇ ਰੋਕ ਲੱਗ ਸਕਦੀ ਆ। ਕਿਤੇ ਨਾ ਕਿਤੇ ਪ੍ਰਸ਼ਾਸਨ ਦੇ ਉੱਤੇ ਵੀ ਸਵਾਲ ਉੱਠਦੇ ਨੇ, ਪਰ ਸਵਾਲ ਤਾਂ ਕਰਨੇ ਬਣਦੇ ਆ, ਕਿਉਂਕਿ ਜੇ ਮਾਰਕੀਟ ਦੇ ਵਿੱਚ ਕੋਈ ਚੀਜ਼ ਵਿਕਦੀ ਆ ਤਾਂ ਉਹ ਦੁਕਾਨਦਾਰ ਕੋਲੇ ਲੀਗਲ ਤਰੀਕੇ ਨਾਲ ਆ ਰਹੀ ਹੈ ਜਾਂ ਇਲੀਗਲ ਤਰੀਕੇ ਨਾਲ ਆ ਰਹੀ ਆ, ਇਹਦੀ ਵੀ ਜਿਹੜੀ ਹੈਗੀ ਆ ਪੂਰੀ ਵੈਰੀਫਿਕੇਸ਼ਨ ਕਰਨੀ ਬਣਦੀ ਆ, ਸਵਾਲਾਂ ਦੇ ਜਵਾਬ ਦੇਣੇ ਬਣਦੇ ਆ। ਸੋ ਸਰਕਾਰਾਂ ਨੂੰ ਇਹ ਸੋਚਣਾ ਚਾਹੀਦਾ। ਸੋ ਪਤੰਗਾਂ ਦਾ ਹੁਣ ਅੱਗੇ ਸੀਜ਼ਨ ਆ ਰਿਹਾ, ਤੁਸੀਂ ਦੇਖ ਹੀ ਸਕਦੇ ਹੋ ਪੂਰੀ ਦੁਕਾਨ ਜਿਹੜੀ ਹੈਗੀ ਆ ਸਜੀ ਹੋਈ ਆ, ਬੱਚਿਆਂ 'ਚ ਵੀ ਬੜਾ ਕਰੇਜ ਆ, ਤਰ੍ਹਾਂ ਤਰ੍ਹਾਂ ਦੀਆਂ ਪਤੰਗਾਂ। ਅੱਗੇ ਅਸੀਂ ਨਿੱਕੇ ਹੁੰਦੇ ਇਹ ਪਤੰਗਾਂ ਆਪਦੀਆਂ ਘਰੇ ਬਣਾ ਲੈਂਦੇ ਹੁੰਦੇ ਸੀ। ਇੱਧਰ ਅੱਗੇ ਇੱਕ ਦੁਕਾਨ ਹੋਰ ਆ, ਆਪਾਂ ਉੱਥੇ ਵੀ ਗੱਲਬਾਤ ਕਰਾਂਗੇ। ਜੁੜੇ ਰਹੋ, ਕੈਮਰਾਮੈਨ ਕੁਲਜੀਤ ਨਾਲ ਮੈਂ ਹਰਜਿੰਦਰ ਸਿੱਧੂ।